ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਇਹ ਪੱਤੀਆਂ ਬਣਦੀਆਂ ਦੇਖੋ, ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਆ ਆਪਣਾ ਇਹ ਡਿਜ਼ਾਈਨ। ਸਿਰਫ ਛੇ ਸਲਾਈਆਂ ਦਾ ਡਿਜ਼ਾਈਨ ਹੈ। ਛੇ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ, ਵਿਦਆਊਟ ਜਾਲੀ ਡਿਜ਼ਾਈਨ ਹੈ। ਜੇਕਰ ਤੁਸੀਂ ਆਪਣਾ ਕੋਈ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਜਿਹੜਾ ਅੱਜ ਦਾ ਆਪਣਾ ਇਹ ਡਿਜ਼ਾਈਨ ਹੈ ਬਿਨਾਂ ਜਾਲੀ ਤੋਂ, ਛੋਟੀ ਛੋਟੀ ਬਣਾਈ ਹੈ, ਛੋਟੀਆਂ ਛੋਟੀਆਂ ਪੱਤੀਆਂ ਬਣਦੀਆਂ ਦੇਖੋ ਇਸ ਤਰ੍ਹਾਂ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਜਿਵੇਂ ਮੈਂ ਇੱਥੇ ਇੱਕ ਉਲਟੇ ਸਿੱਧੇ ਦਾ ਬਾਰਡਰ ਬਣਾ ਕੇ ਉਸ ਤੋਂ ਉੱਪਰ ਡਿਜ਼ਾਈਨ ਸ਼ੁਰੂ ਕੀਤਾ। ਦੋ ਵਾਰ ਡਿਜ਼ਾਈਨ ਬਣਾਇਆ, ਬਾਰਾਂ ਸਲਾਈਆਂ, ਛੇ ਸਲਾਈਆਂ, ਛੇ ਸਲਾਈਆਂ। ਇਹਦੇ ਉੱਪਰ ਹੀ ਆਪਾਂ ਛੇ ਸਲਾਈਆਂ ਡਿਜ਼ਾਈਨ ਦੀਆਂ ਹੋਰ ਬਣਾਵਾਂਗੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਰਾਈਟ ਸਾਈਡ ਤੋਂ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਛੇ ਦੇ ਮਲਟੀਪਲ ਕੁੰਡੇ ਲੈਣੇ ਆਪਾਂ, ਠੀਕ ਹੈ। ਛੇ ਛੇ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ, ਛੇ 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 ਇਸ ਤਰ੍ਹਾਂ। ਦੋ ਕੁੰਡੇ ਆਪਣੇ ਕੋਲ ਵਾਧੂ ਆ, ਦੋਨਾਂ ਕੰਨੀਆਂ ਤੇ ਇੱਕ ਇੱਕ ਕੁੰਡਾ, ਠੀਕ ਹੈ। ਪਹਿਲੀ ਸਿਲਾਈ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਬਣਾ ਲੈਣੀ ਹੈ। ਲਾਸਟ ਦੇ ਕੁੰਡੇ ਤੱਕ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਬਣਾਉਣੀ। ਲਓ ਜੀ, ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ ਆਪਣੀ, ਠੀਕ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ, ਦੇਖੋ ਇਸ ਤਰ੍ਹਾਂ।
ਸਾਰੀ ਸਿਲਾਈ ਲਾਸਟ ਤੱਕ ਉਲਟੀ। ਤੀਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਹੁਣ ਆਪਣਾ ਡਿਜ਼ਾਈਨ ਜਿਹੜਾ ਇਹ ਬਣੂਗਾ, ਠੀਕ ਹੈ। ਦੋ ਕੁੰਡੇ ਆਪਾਂ ਬਣਾਵਾਂਗੇ ਸਿੱਧੇ। ਛੇ ਕੁੰਡਿਆਂ ਤੇ ਡਿਜ਼ਾਈਨ ਆ, ਪਹਿਲਾ ਵਾਧੂ ਕੁੰਡਾ ਛੱਡ ਕੇ ਦੋ ਸਿੱਧੇ ਆ ਗਏ। ਹੁਣ ਇੱਕ ਕੁੰਡੇ ਦੇ ਤਿੰਨ ਬਣਾਵਾਂਗੇ, ਪਹਿਲਾਂ ਸਿੱਧਾ ਬਣਾਵਾਂਗੇ, ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ, ਫੇਰ ਸਿੱਧਾ, ਇੱਕ ਦੇ ਤਿੰਨ ਬਣ ਗਏ, ਠੀਕ ਹੈ। ਫੇਰ ਇੱਕ ਕੁੰਡੇ ਦੇ ਤਿੰਨ ਬਣਾਵਾਂਗੇ, ਪਹਿਲਾਂ ਸਿੱਧਾ ਬਣਾ ਲਾਂਗੇ, ਥ੍ਰੈਡ ਲਪੇਟ ਕੇ ਪਿੱਛੇ ਕਰਾਂਗੇ, ਫੇਰ ਸਿੱਧਾ, ਇੱਕ ਦੇ ਤਿੰਨ, ਠੀਕ ਹੈ। ਦੋ ਕੁੰਡੇ ਸਿੱਧੇ, ਛੇ ਕੁੰਡੇ ਹੋ ਗਏ। ਇਹੀ ਛੇ ਕੁੰਡਿਆਂ ਨੂੰ ਆਪਾਂ ਬਾਰ-ਬਾਰ ਸਿਲਾਈ ਤੇ ਰਿਪੀਟ ਕਰਦੇ ਜਾਣਾ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਦੋ ਕੁੰਡੇ ਸਿੱਧੇ, ਇੱਕ ਕੁੰਡੇ ਦੇ ਤਿੰਨ ਕੁੰਡੇ, ਫਿਰ ਇੱਕ ਕੁੰਡੇ ਦੇ ਤਿੰਨ ਕੁੰਡੇ, ਫਿਰ ਦੋ ਕੁੰਡੇ ਸਿੱਧੇ, ਛੇ ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਦੋ ਕੁੰਡੇ ਸਿੱਧੇ, ਇੱਕ ਕੁੰਡੇ ਦੇ ਬਣਾਵਾਂਗੇ ਤਿੰਨ ਕੁੰਡੇ, ਫਿਰ ਇੱਕ ਦੇ ਤਿੰਨ, ਫਿਰ ਦੋ ਕੁੰਡੇ ਸਿੱਧੇ, ਇਸ ਤਰ੍ਹਾਂ। ਦੁਬਾਰਾ ਫੇਰ ਆਪਣਾ ਦੋ ਕੁੰਡੇ ਸਿੱਧੇ, ਤਾਂ ਵਿੱਚ ਜਿਹੜੇ ਆਪਣੇ ਚਾਰ ਕੁੰਡੇ ਸਿੱਧੇ ਆ ਜਾਂਦੇ, ਠੀਕ ਹੈ। ਦੋ ਇੱਧਰਲੇ ਡਿਜ਼ਾਈਨ ਦੇ, ਦੋ ਇੱਧਰਲੇ ਡਿਜ਼ਾਈਨ ਦੇ, ਇੱਕ ਦੇ ਤਿੰਨ, ਇੱਕ ਦੇ ਬਣਾਏ ਤਿੰਨ ਕੁੰਡੇ, ਲਾਸਟ ਤੇ ਦੋ ਕੁੰਡੇ ਸਿੱਧੇ। ਕੰਨੀ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਦੇਖੋ ਇਸ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ, ਰੋਂਗ ਸਾਈਡ ਤੋਂ ਚੌਥੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਫਿਰ ਆਪਣੀ ਦੋ ਕੁੰਡੇ ਉਲਟੇ, ਜਿਹੜੇ ਤਿੰਨ ਬਣਾਏ ਇੱਕ ਦੇ, ਇਹ ਤਿੰਨੇ ਸਲਿੱਪ ਕਰ ਲੈਣੇ ਇਸ ਤਰ੍ਹਾਂ।
ਫਿਰ ਤਿੰਨ ਕੁੰਡੇ ਸਲਿੱਪ, ਫਿਰ ਦੋ ਉਲਟੇ। ਠੀਕ ਹੈ, ਵਿੱਚ ਆਪਣੇ ਚਾਰ ਕੁੰਡੇ ਉਲਟੇ ਆ ਜਾਣਗੇ ਇਸ ਤਰ੍ਹਾਂ, ਦੋ ਇੱਧਰਲੇ ਡਿਜ਼ਾਈਨ ਦੇ, ਦੋ ਇੱਧਰਲੇ ਦੇ। ਜਿਹੜੇ ਇੱਕ ਦੇ ਤਿੰਨ ਹੈ, ਇਹ ਇਸ ਤਰ੍ਹਾਂ ਸਲਿੱਪ ਕਰਨੀ ਹੈ। ਫਿਰ ਵਿਚਲੇ ਕੁੰਡੇ ਜਿਹੜੇ ਉਹ ਉਲਟੇ ਬਣਾਉਣੇ ਆ। ਚਾਰ ਕੁੰਡੇ ਉਲਟੇ, ਤਿੰਨ ਕੁੰਡੇ ਸਲਿੱਪ, ਫਿਰ ਤਿੰਨ ਕੁੰਡੇ ਸਲਿੱਪ, ਚਾਰ ਕੁੰਡੇ ਉਲਟੇ, ਚਾਰ, ਫਿਰ ਤਿੰਨ ਕੁੰਡੇ ਸਲਿੱਪ, ਤਿੰਨ ਕੁੰਡੇ ਸਲਿੱਪ, ਲਾਸਟ ਤੇ ਆਪਣੇ ਤਿੰਨ ਕੁੰਡੇ ਉਲਟੇ ਆ ਜਾਂਦੇ ਆ। ਠੀਕ ਹੈ, ਚੌਥੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਆ ਗਈ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾਉਣਾ। ਜਿਹੜਾ ਇਹ ਇੱਕ ਕੁੰਡਾ ਸਿੱਧਾ ਤੇ ਇਹ ਤਿੰਨ ਨੂੰ ਆਪਾਂ ਟਵਿਸਟ ਕਰਨਾ। ਪਹਿਲਾਂ ਆਪਾਂ ਇੱਧਰ ਸਿਲਾਈ ਤੇ ਲੈ ਆਵਾਂਗੇ ਇਸ ਤਰ੍ਹਾਂ, ਦੇਖੋ। ਠੀਕ ਹੈ, ਇਹ ਕੁੰਡਾ ਆਪਾਂ ਜਿਹੜਾ ਇੱਕ ਕੁੰਡਾ ਇਹਨੂੰ ਆਪਾਂ ਪਿੱਛੇ ਲੈ ਕੇ ਜਾਣਾ, ਜਿਹੜੇ ਇਹ ਤਿੰਨ ਕੁੰਡੇ ਇਹਨਾਂ ਨੂੰ ਫਰੰਟ ਸਾਈਡ ਤੋਂ ਇਸ ਤਰ੍ਹਾਂ ਅੱਗੇ ਲੈ ਕੇ ਆਉਣਾ ਇਸ ਤਰ੍ਹਾਂ। ਫਿਰ ਫਰੰਟ ਸਾਈਡ ਤੋਂ ਤਿੰਨ ਦਾ ਇੱਕ ਬਣਾ ਦੇਣਾ ਆਪਾਂ ਇਸ ਤਰ੍ਹਾਂ। ਇਹ ਕੁੰਡਾ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਫਿਰ ਅਗਲੇ ਤਿੰਨ ਕੁੰਡੇ ਤੇ ਇੱਕ ਕੁੰਡਾ ਇਹ ਆਪਣੇ ਟਵਿਸਟ ਹੋਣਗੇ। ਹੁਣ ਇਹ ਪਿੱਛੇ ਜਾਣਗੇ ਤਿੰਨ ਕੁੰਡੇ, ਇੱਕ ਕੁੰਡਾ ਬੈਕ ਸਾਈਡ ਤੋਂ ਅੱਗੇ ਆਊਗਾ। ਦੇਖੋ, ਇਹ ਤਿੰਨੇ ਕੁੰਡੇ ਆਪਾਂ ਪਿੱਛੇ ਲੈ ਜਾਣੇ ਆ, ਇਹ ਕੁੰਡਾ ਅੱਗੇ ਲੈ ਆਉਣਾ, ਸਿੱਧਾ ਬਣਾ ਦੇਣਾ। ਫਿਰ ਜਿਹੜੇ ਤਿੰਨ ਕੁੰਡੇ ਆ ਬੈਕ ਸਾਈਡ ਤੋਂ ਤਿੰਨ ਦਾ ਇੱਕ ਕਰ ਦੇਣਾ ਇਸ ਤਰ੍ਹਾਂ, ਦੇਖੋ। ਠੀਕ ਹੈ, ਫਿਰ ਆਪਣੇ ਦੋ ਕੁੰਡੇ ਵਿੱਚ ਸਿੱਧੇ ਆ ਜਾਣਗੇ ਇਸ ਤਰ੍ਹਾਂ। ਫਿਰ ਕੁੰਡੇ ਇਹ ਟਵਿਸਟ ਹੋਣਗੇ, ਇੱਕ ਕੁੰਡਾ ਤੇ ਤਿੰਨ ਕੁੰਡੇ। ਜਿਹੜਾ ਇਹ ਇੱਕ ਕੁੰਡਾ ਇਹ ਪਿੱਛੇ ਜਾਊਗਾ, ਜਿਹੜੇ ਤਿੰਨ ਕੁੰਡੇ ਫਰੰਟ ਸਾਈਡ ਤੋਂ ਇਹ ਅੱਗੇ ਆਉਣਗੇ। ਦੇਖੋ ਇਸ ਤਰ੍ਹਾਂ। ਫਿਰ ਇਹ ਤਿੰਨੇ ਕੁੰਡੇ ਜਿਹੜੇ ਆਪਣੇ ਫਰੰਟ ਸਾਈਡ ਤੋਂ ਤਿੰਨ ਦਾ ਇੱਕ ਬਣਾ ਦੇਣਾ, ਫਿਰ ਇੱਕ ਕੁੰਡਾ ਸਿੱਧਾ ਬਣਾ ਦੇਣਾ। ਹੁਣ ਇਹ ਤਿੰਨ ਕੁੰਡੇ ਤੇ ਇੱਕ ਕੁੰਡਾ ਟਵਿਸਟ ਹੋਣਗੇ, ਤਿੰਨ ਕੁੰਡੇ ਫਰੰਟ ਸਾਈਡ ਤੋਂ ਬੈਕ ਜਾਣਗੇ, ਇੱਕ ਕੁੰਡਾ ਜਿਹੜਾ ਉਹ ਬੈਕ ਸਾਈਡ ਤੋਂ ਅੱਗੇ ਆ ਜਾਊਗਾ।
ਇਹਨੂੰ ਆਪਾਂ ਸਿੱਧਾ ਬਣਾ ਦਾਂਗੇ, ਬੈਕ ਸਾਈਡ ਤੋਂ ਤਿੰਨ ਦਾ ਇੱਕ ਬਣਾ ਦਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਵਿੱਚ ਆਪਣੀ ਦੋ ਕੁੰਡੇ ਸਿੱਧੇ ਆ ਜਾਣਗੇ ਇਸ ਤਰ੍ਹਾਂ। ਫਿਰ ਇੱਕ ਕੁੰਡਾ, ਤਿੰਨ ਕੁੰਡੇ ਟਵਿਸਟ ਹੋਣਗੇ ਉਸੇ ਤਰ੍ਹਾਂ ਹੀ, ਤਿੰਨ ਕੁੰਡੇ ਫਰੰਟ ਸਾਈਡ ਤੋਂ ਅੱਗੇ ਆ ਜਾਣਗੇ ਇਸ ਤਰ੍ਹਾਂ। ਫਿਰ ਤਿੰਨ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ, ਫਿਰ ਇੱਕ ਸਿੱਧਾ, ਫਿਰ ਤਿੰਨ ਕੁੰਡੇ ਤੇ ਇੱਕ ਟਵਿਸਟ ਹੋਣਗੇ, ਤਿੰਨ ਕੁੰਡੇ ਇਹ ਪਿੱਛੇ ਜਾਣਗੇ, ਇੱਕ ਕੁੰਡਾ ਅੱਗੇ ਆਊਗਾ ਇਸ ਤਰ੍ਹਾਂ। ਫਿਰ ਆਪਾਂ ਇਹ ਤਿੰਨ ਕੁੰਡੇ ਬੈਕ ਤੋਂ, ਬੈਕ ਸਾਈਡ ਤੋਂ ਤਿੰਨ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਫਿਰ ਆਪਣੇ ਦੋ ਕੁੰਡੇ ਸਿੱਧੇ ਆ ਗਏ, ਫਿਰ ਇਹ ਕੁੰਡੇ ਉਸੇ ਤਰ੍ਹਾਂ ਟਵਿਸਟ ਹੋ ਜਾਣਗੇ। ਇਹ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਫਰੰਟ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਫਿਰ ਇਹ ਤਿੰਨ ਤੇ ਇੱਕ ਇਹ, ਇਹ ਤਿੰਨ ਕੁੰਡੇ ਪਿੱਛੇ ਜਾਣਗੇ, ਇੱਕ ਕੁੰਡਾ ਆਊਗਾ ਅੱਗੇ। ਪਹਿਲਾਂ ਇੱਕ ਕੁੰਡਾ ਸਿੱਧਾ ਬਣਾ ਲਾਂਗੇ ਇਹ, ਫਿਰ ਤਿੰਨ ਦਾ ਇੱਕ ਬਣਾ ਦਿਆਂਗੇ ਬੈਕ ਸਾਈਡ ਤੋਂ। ਲਾਸਟ ਵਾਲਾ ਇੱਕ ਕੁੰਡਾ ਸਿੱਧਾ ਆ ਗਿਆ, ਲਾਸਟ ਵਾਲਾ ਸਿੱਧਾ, ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਠੀਕ ਠੀਕ ਹੈ। ਛੇਵੀਂ ਤੇ ਲਾਸਟ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਸਾਰੀ ਸਿਲਾਈ ਫਿਰ ਉਲਟੀ ਬਣਾ ਦੇਣੀ ਹੈ, ਠੀਕ ਹੈ। ਇਹੀ ਛੇ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਸਿਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਮੇਰੇ ਕੋਲ ਇੱਥੇ ਨਾਰਮਲ ਪੱਛਮ ਹੈ, ਦਸ ਨੰਬਰ ਸਿਲਾਈਆਂ ਤੇ ਮੈਂ ਤੁਹਾਨੂੰ ਇਹ ਬਣਾ ਕੇ ਦਿਖਾ ਰਹੀ ਹਾਂ। ਲਓ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਉਂਦਾ ਹੈ, ਠੀਕ ਹੈ। ਇਸ ਤਰ੍ਹਾਂ ਪੱਤੀਆਂ ਬਣ ਜਾਂਦੀਆਂ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚਲੋ ਫਿਰ ਮਿਲਦੇ ਨੈਕਸਟ ਵੀਡੀਓ ਵਿੱਚ। ਧੰਨਵਾਦ।